ਅਗਲੀ ਕਬੱਡੀ ਮੰਨਾ ਬਸਤੀਆਂ ਵਾਲਾ ਇਹ ਸੋਰ ਸਿੰਘ ਦਾ ਕਹਿੰਦੇ ਵੀ ਇਹ ਮੋਟਾ ਕਬੱਡੀ ਪਾਉਣ ਵਾਸਤੇ ਵਧੀਆ ਹੋਇਆ ਤੇ ਗੱਲ ਕਰੀਏ ਵਿਸ਼ਾਲ ਧਰਮਕੋਟੀਆ। ਲਓ ਸਾਹਮਣੇ ਕਹਿੰਦੇ ਮੰਨੇ ਦੀ ਪੈ ਗਈ ਕਬੱਡੀ ਦੇ ਖੇਡ ਮੈਦਾਨ ਦੇ ਵਿੱਚ ਉਧਰਲੇ ਪਾਸੇ ਐਨ ਕਹਿੰਦੇ ਅੱਜ ਦੇ ਦਿਨ ਦੇ ਕਹਿੰਦੇ ਵੱਡੇ ਮੈਚ ਹੋਏ ਆ, ਪਰ ਆਹ ਕਹਿੰਦੇ ਕੈਨੇਡਾ ਵਾਲਾ ਆਹ ਜ਼ੋਰ ਹੈ ਮੇਰੇ ਪੰਜਾਬੀ ਵੀਰੋ, ਪਰ ਮੰਨੇ ਦੀ ਚੜ੍ਹਾਈ ਆ, ਦੁਨੀਆ ਜਾਣਦੀ ਆ, ਆਹ ਜ਼ੋਰ ਲੱਗਿਆ ਹੋਇਆ। ਲਓ ਸਾਹਮਣੇ ਬੱਲੇ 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 ਵਾਹ ਨੌਜਵਾਨਾ, ਇੱਕ ਤਗੜੇ ਅੰਕ ਦਾ ਵਾਧਾ ਨੌਜਵਾਨ ਕਹਿੰਦੇ ਆਪਣੀ ਟੀਮ ਦੇ ਹਿੱਸੇ ਵਿੱਚ ਕਹਿੰਦੇ ਜੋੜਦਾ ਹੋਇਆ। ਲਓ ਢੋਲਾ ਕਹਿੰਦੇ ਅਗਲੀ ਰੇਡ ਪਾਉਣ ਲਈ ਕਹਿੰਦੇ ਵਾਧਾ ਹੋਇਆ ਮੇਰੇ ਪੰਜਾਬੀ ਵੀਰੋ। ਖੇਡ ਦੇ ਮੈਦਾਨ ਦੇ ਵੇਖਾਂਗੇ ਚਾਰ ਜਾਫੀ ਐਨ ਕਹਿੰਦੇ ਮੇਰੇ ਵੀਰੋ ਚਰਚੇ ਅੱਗੇ ਪਹਿਲਗਾਮ ਵਾਲੀ ਟੀਮ ਬੱਚੋਂ ਦੀ
ਜਾਨੀ ਕਹ ਨਾ ਇਦਾਂ ਕਰਿਆ ਕਰ ਜਾਨੀ।
ਇੱਕੋ ਜੱਟ ਹੋ ਗਿਆ ਜੀ ਗਰਮ।
ਤਿਆਰ ਕੀਤੀ ਹੋਈ ਟੀਮ ਹੈ। ਨਾਲ ਸਾਹਮਣੇ ਕਹਿੰਦੇ ਵੇਖਿਆ ਵੀ ਕਿਹੜਾ ਖਿਡਾਰੀ ਕਹਿੰਦੇ ਬੱਲੇ ਬੱਲੇ ਕਰਵਾਵੇਗਾ।
ਇੱਕ ਗੁੱਸਾ ਭੈਣ ਚੋਦ ਕਹਿੰਦਾ ਕਿਸੇ ਨੂੰ ਵੀ ਕਹੀ ਉਹਨੂੰ ਬਾਣ ਕਾਹਦਾ ਮੇਰੀ ਕਾਹਤੋਂ ਫੜ।
ਕਿਹੜੇ ਲੱਗਿਆ ਹੋਇਆ ਸਾਹਮਣੇ ਮੇਰੇ ਵੀਰੋ ਇੱਕ ਡਬਲ ਟੱਕ ਤੇ ਪੁਆਇੰਟ ਜਿਹੜਾ ਕਹਿੰਦੇ ਰੇਡਰ
ਹਾਂ ਮੇਰੀ ਕਾਹਦੀ
ਰਾਜੂ, ਕਿਵੇਂ ਰਿਹਾ ਤੇਰਾ ਪਰਫਾਰਮੈਂਸ?
ਹਾਂ
ਕਿਵੇਂ ਰਿਹਾ?
ਤੁਸੀਂ ਵੀ ਕੁਝ ਹੈ
ਤੁਹਾਡਾ ਤੁਹਾਡਾ ਤੁਹਾਡੀ ਪਰਫਾਰਮੈਂਸ ਕਿਵੇਂ ਰਹੀ?
ਮੂੰਹ ਅੱਡ ਕੇ ਦੱਸ, ਮੂੰਹ ਅੱਡ ਕੇ ਦਿਖਾ।
ਟੂਰਨਾਮੈਂਟ ਮੈਂ ਘੱਟ ਬੋਲਦਾ ਏ।
ਹਾਂ
ਆਹ ਤੋੜ ਦੂਗਾ ਤੇਰਾ ਛੋਟੀ ਕੋਈ ਨਾ ਕੋਈ ਕਰਨਾ ਪੈਣਾ, ਇਹ ਵੱਡਾ ਕੱਪ ਤੇ ਵੱਡੀ ਗੱਲਬਾਤ ਕਰਨੀ ਪੈਣੀ ਹੈ।
ਕਿੱਦਾਂ Happy? ਹੋ ਠੀਕ ਹੈ ਜੀ, ਵਧੀਆ ਵਧੀਆ।
ਘੁੰਮਣ ਵੀਰ ਕਹਿੰਦੇ ਵੀ ਅੱਜ ਦੇਖੋ ਮਾਣ ਸਾਨੂੰ ਕੁਝ ਨਾ ਕੁਝ ਕਰਨਾ ਪੈਣਾ। ਉਧਰਲੇ ਪਾਸੇ ਮੈਨੂੰ ਲੱਗਦਾ ਕਰਾਉ ਕੋਈ ਬੱਲੇ ਬੱਲੇ, ਆਹ ਪੈਰ ਖੜ ਕੇ ਟੱਕ ਕਰਾਉ ਤੇ ਛੋਟੀ ਦੇ ਡੰਗ ਖਾਦੇ ਪੈ ਗਈ ਤੇ ਵੇਖੋ ਸਾਹਮਣੇ ਉਹ ਖੜੇ ਪੈਰ ਪਰ ਸ਼ਿਕਾਰਪੁਰੀਆ ਉਹ ਕਬੱਡੀ ਪਾ ਕੇ ਵਾਪਸ ਮੁੜਦਾ ਹੈ। ਤੇ ਅਗਲੀ ਗੱਲ ਵਿਸ਼ਾਲ ਧਰਮਕੋਟੀ ਹੈ। ਨਾਲ ਸਾਹਮਣੇ ਕਹਿੰਦੇ ਨਵੇਂ ਪਿੰਡੀਆਂ ਦੇ ਵੀਰ ਖੇਡ ਮੈਦਾਨ ਦੇ ਕਹਿੰਦੇ ਵਿੱਕੀ ਇਸ ਵੇਲੇ ਕਹਿੰਦੇ ਰੇਡ ਪਾਉਣ ਲਈ ਆਈਆਂ ਕਹਿੰਦੇ ਬਾਘਾ ਮੇਰੇ ਵੀਰ ਚਾਰ ਜਾਫੀ ਕਹਿੰਦੇ ਕਿਹੜਾ ਖਿਡਾਰੀ ਕਹਿੰਦੇ ਬੱਲੇ ਬੱਲੇ ਕਰਵਾਵੇਗਾ,
ਹਾਂਜੀ ਹਾਂਜੀ।
ਆ ਟੋਪੀ ਸਿੱਧੀ ਕਰ।
ਨਾਲ ਸਾਹਮਣੇ ਕਹਿੰਦੇ ਵੇਖੋ ਪਈ ਇਹ ਰੇਡ, ਲੋਕਾਂ ਦੀ ਨਿਗਾਹ ਕਹਿੰਦੇ ਆ ਮੈਚ ਨੂੰ ਲੈ ਕੇ ਟਿਕੀ ਹੋਈ ਆ, ਚਾਰ ਸਵੇਰੇ ਲੋਕ ਬੈਠੇ ਆਨੰਦ ਮਾਣ ਰਹੇ ਆ, ਪਰ ਆਹ ਸਾਹਮਣੇ ਕਹਿੰਦੇ ਨਵੇਂ ਪਿੰਡੀਆਂ ਆਹ ਮੁੰਡਾ ਕਹਿੰਦੇ ਕਮਾਲ ਕਰ ਗਿਆ, ਬੜੇ ਪਿੰਡੀਆਂ ਧੰਨ ਧੰਨ ਕਹਿੰਦੇ ਕਰਵਾਏ ਹੈ।
ਸਮਾਨਤ ਕਰਨਾ ਮੇਰਾ ਇਹਨੇ। ਯਾਰ ਉਹ ਵੀ ਤੈਨੂੰ ਤਾਂ ਗਿਫਟ ਕਰਦਾ ਹੀ ਆ। ਆਹੋ ਭੱਜ ਜਾਂਦਾ।
ਅਗਲੀ ਰੇਡ ਸਬਰ ਗੁੱਜਰ ਇਸ ਵੇਲੇ ਕਹਿੰਦੇ ਨੌਜਵਾਨ ਪਾਉਣ ਲਈ ਵਾਧਾ ਆਇਆ। ਆਹ ਚਾਰਾਂ ਦੀ ਲੱਗੀ ਹੋਈ ਚੈਨ ਕਹਿੰਦੇ ਮੇਰੇ ਪੰਜਾਬੀ ਵੀਰ, ਕਦੇ ਸ਼ੁਰਲੀ ਕਹਿੰਦੇ ਖੀਰਾਂ ਵਾਲੇ ਦੇ ਕਹਿੰਦੇ ਚਰਚੇ ਹੋਏ ਆ, ਕਦੇ ਕਹਿੰਦੇ ਜੋਰ ਦੇ ਚਰਚੇ ਹੋਏ ਆ, ਕਦੇ ਜੋਬਨ ਨੂੰ ਦੁਨੀਆ ਜਾਣਦੀ ਹੈ। ਪਰ ਆਹ ਸਾਹਮਣੇ ਕਹਿੰਦੇ ਬੱਲੇ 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 ਕਬੱਡੀ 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 ਕਬੱਡੀ। ਆਹ ਸਾਹਮਣੇ ਕਹਿੰਦੇ ਇਹ ਮੁੰਡਾ ਜਰਮਨ ਤੋਂ ਸੱਦਿਆ ਹੋਇਆ ਹੈ, ਕੈਲੀਫੋਰਨੀਆ ਵਾਲਾ ਜੋਧੀ ਰੇਡ ਪਾ ਰਿਹਾ ਹੈ ਤੇ ਬਬੂਏ ਚੱਕੋ ਮੈਂ ਘਰ ਦੇ ਗੱਲ ਕਰਾਂ। ਇਧਰਲੇ ਪਾਸੇ ਜੋਧੀ ਦੀ ਫਿਰ ਪਾਈ ਹੋਈ ਕਬੱਡੀ। ਲਓ ਹੁਸ਼ਿਆਰਪੁਰ ਦਾ ਏਰੀਆ ਤੇ ਛੱਡ ਕੇ ਸ਼ਹਿਰ ਦੁਆਬਾ ਤੇ ਅੰਬੀਆਂ ਨੂੰ ਤਰਸੇਗੀ। ਆਹ ਛੱਡ ਕੇ ਸ਼ਹਿਰ ਦੁਆਬਾ ਅੰਬੀਆਂ ਨੂੰ ਤਰਸੇਗੀ। ਲਓ ਵੇਖੋ ਕਰਕੇ ਨੌਜਵਾਨ ਫੌਜੀ ਬਣ ਗਿਆ ਕਿ ਖੁੱਟ ਕੁੱਟ ਦੀ ਤਾਂ ਬੜੀ ਅੱਛੀ ਉਹ ਲਾ ਦੀ ਕਬੱਡੀ ਦੀ
ਲਓ ਵੀ ਚੱਲ ਰਿਹਾ ਕਹਿੰਦੇ ਪਟਾਕੇਦਾਰ ਮੈਚ, ਜੌਨੀ ਯੂ ਐਸ ਏ।
ਖਾ ਕੇ ਖੁਰਾਕ ਮਿੱਤਰੋ, ਉਹ ਖਾ ਕੇ ਖੁਰਾਕ ਮਿੱਤਰੋ। ਲਓ ਅਗਲੀ ਕਬੱਡੀ ਫੇਰ ਗਿੱਧਾ ਪ੍ਰੇਰ ਪਾਉਣ ਵਾਸਤੇ ਵਾਧਾ ਹੋਇਆ ਕਿ ਧਰਮਕੋਟ ਦਾ ਵਿਸ਼ਾਲ ਹੋਵੇ ਗੱਲਾਂ ਫੇਰ
ਬਾਰਾਂ ਤੇਰਾਂ ਵੱਡੇ ਹੋ ਗਏ ਹੁਣ।
ਉਹ ਲੋਕ ਨਜ਼ਾਰੇ ਲੈਂਦੇ ਆ ਮਿੱਤਰਾਂ ਦੇ ਕੱਪ ਦੇ ਉੱਤੇ ਵੇਖ ਰਲ ਕੇ ਪੈਂਦੇ ਆ, ਮਿੱਤਰਾਂ ਦੇ ਕੱਪ ਦੇ ਉੱਤੇ ਵੇਖ ਰਲ ਕੇ ਪੈਂਦੇ। ਵਿਸ਼ਾਲ ਉਹ ਚੱਕ ਮੈਚ ਕਰ ਦੋ ਨੌਜਵਾਨਾਂ ਗੱਲ ਲਾਓ ਸਾਹਮਣੇ ਕਰੇ ਚਰਚੇ ਉਰੇ ਪਾਸੇ ਗਿੱਧਾ ਤੇ ਸ਼ੁਰਲੀ, ਗਿੱਧਾ ਤੇ ਸ਼ੁਰਲੀ, ਬੱਲੇ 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 ਗਿੱਧਾ ਦੇ ਫਿਰ ਕਹਿੰਦੇ ਗਿੱਧਾ ਹੀ ਆ ਕਹਿੰਦੇ ਮੁੰਡਾ ਕਮਾਲ ਕਰ ਗਿਆ।
ਕਰਿਆ ਕਰਿਆ ਕਰਿਆ। ਹੋਰ ਵੀਰੇ ਕਿਉਂ
ਖੇਡ ਮੈਦਾਨ ਦੇ ਵੇਖਾਂਗੇ ਅਗਲੀ ਰੇਡ ਪਾਉਣੀ ਕਹਿੰਦੇ ਜੈਰੋ ਬੜਿਆ ਆਇਆ ਮੇਰੇ ਵੀਰੋ
ਸਾਡੀ ਕੋਬੇ ਦੀ ਸੰਗਤ ਬਹੁਤ ਸ਼ਾਂਤਮਈ ਸੁਭਾਅ ਨਾਲ ਮੈਚ ਦੇਖ ਰਹੇ ਬੰਦੇ।
ਆ ਜਾ ਆ ਜਾ
ਖੇਡ ਮੈਦਾਨ ਦੇ ਵਿੱਚ। ਐਨ ਚਾਰਾਂ ਦੀ ਲੱਗੀ ਚੈਨ ਉਧਰਲੇ ਪਾਸੇ ਗੁਰਦਾਸਪੁਰੀਆ ਧੱਤਾ ਸੁਭਾ ਚੱਕੀ ਫਿਰਦਾ ਵੀ ਅੱਜ ਜੈਰੋ ਨੂੰ ਫੜਨਾ ਪੈਣਾ।
ਕਹਿੰਦੇ ਸੱਤੇ ਦਾ ਘਰ ਦਾ ਮੇਲਾ ਮੇਰੇ ਵੀਰੋ,
ਆਹ ਸਾਹਮਣੇ ਕਹਿੰਦੇ ਚਰਚੇ ਇਸੇ ਮੇਲੇ ਨੇ। ਆਹ ਚਾਰਾਂ ਦੀ ਲੱਗੀ ਚੈਨ ਖੇਡ ਮੈਦਾਨ ਦੇ ਅੰਦਰ ਆਓ ਤਕੜਾ ਪੁਆਇੰਟ ਬਾਈ ਯਾਰ ਘੇਰੇ ਤੋਂ ਬਾਈ ਜੀ ਪਿੱਛੇ ਪਿੱਛੇ ਹੋ ਮੇਰੀ ਬੇਨਤੀ ਹੈ ਕਿਉਂਕਿ ਦਰਸ਼ਕਾਂ ਨੂੰ ਪਤਾ ਨਹੀਂ ਲੱਗਦਾ ਵੀ
ਸੱਤੇ ਤਰੀਨੋ ਵਾਲੇ ਦਾ ਘਰ ਦਾ ਮੇਲਾ ਮੇਰੇ ਵੀਰੋ ਕਹਿੰਦੇ।
ਆ ਜਾ ਬਿੱਟੂ ਬਾਈ।
ਰੈਫਰੀ ਸਾਹਿਬ ਨੇ ਫੈਸਲੇ ਵੱਡੇ ਲੈਣੇ ਹੁੰਦੇ ਆ। ਲਓ ਸਾਹਮਣੇ ਕਹਿੰਦੇ ਬੰਦਾ ਇਸ ਵੇਲੇ ਰੇਡ ਪਾਉਣ ਨੂੰ ਇਹ ਕਹੋਗੇ
ਉਹ ਮੜਾ ਕਾ
ਮਾੜਾ ਬੁਲਾ ਕੇ ਆਈ।
ਪਾਸੇ ਅਗਲੀ ਰੇਡ ਪਾਉਣ ਲਈ ਕਹਿੰਦੇ ਫੇਰ ਸਿੰਘ ਸਰਦਾਰ ਗੱਭਰੂ ਆਇਆ ਕਰੇ ਅਗਲੀ ਰੇਡ ਪਾਉਣ ਲਈ ਕਹਿੰਦੇ ਵਧਿਆ ਹੋਇਆ ਹੈ।
ਮੁੰਡੇ ਸੇਵਾਦਾਰ ਆ ਕਹਿੰਦੇ ਇਹ। ਸਾਰਾ ਕਹਿੰਦੇ ਸਵੇਰ ਦੇ ਸਾਰੇ ਪਾਸੇ ਨੂੰ।
ਆਓ ਚਾਰਾਂ ਦੀ ਲੱਗੀ ਹੋਈ ਚੈਨ ਘੁੰਮਣ ਵਾਲੇ ਦੀ ਕਹਿੰਦੇ
ਇਹ ਬਾਈ ਬਹੁਤ
ਪਾਣੀ
ਵੱਡੇ ਮਾਨ ਕਰ ਰਹੇ ਮੇਰੇ ਵੀਰੋ,
ਸੇਵਾ
ਹੋਰ ਰਾਜੂ ਵੀਰੇ, ਰਾਜੂ ਜਾਈ ਰਾਜੂ।
ਖਿਡਾਰੀ ਆਪਣੀ ਦੌੜ ਮਾਰ ਰਹੀ ਹੈ।
ਉਹ ਬੰਦਾ ਨੇ ਦੇਖ ਲਓ, ਉਹ ਬੰਦਾ ਉਹ ਚੱਪਣਾ ਦੇਖ ਲਓ, ਟੌਰ ਵੀ ਨਹੀਂ ਤੁਰਦਾ ਹੈਗਾ।
ਐਨ ਸਾਹਮਣੇ ਵੇਖਿਆ ਕਿ ਚਾਰਾਂ ਦੀ ਲੱਗੀ ਹੋਈ ਚੈਨ, ਘੇਰਾ ਖਿਡਾਰੀ ਵੱਡੇ ਵੱਲੋਂ ਆਪਣਾ ਪਾ ਕਹਿੰਦੇ ਛਿੰਦਾ ਹੈ ਮੇਰੇ ਪੰਜਾਬੀ ਵੀਰੋ। ਆਓ ਚੱਲ ਸਾਹਮਣੇ ਵਾਹ ਭਾਈ ਅੱਲਾ, ਇੱਕ ਤਕੜੇ ਅੰਕ ਦਾ ਵਾਧਾ ਨੌਜਵਾਨ ਕਰੀ ਕਰੀ ਹੈ। ਅਗਲੀ ਰੇਡ ਪਾਉਣ ਲਈ ਜੈਰੋ ਆਇਆ, ਫੇਰ ਕਹਿੰਦੇ ਜੈਰੋ ਜ਼ਮੀਨ ਇਸ ਲਈ ਨੌਜਵਾਨ ਰੇਡ ਪਾਉਣ ਲਈ ਵਧਿਆ। ਉਹ ਚਾਰਾਂ ਦੀ ਲੱਗੀ ਚੈਨ ਉਧਰਲੇ ਪਾਸੇ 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 ਫੜਦੋ ਕਹਿੰਦੇ ਸੰਸਾ ਨਹੀਂ ਫੜਿਆ ਜਾਂਦਾ ਇਹ ਜੈਰੋ ਕਹਿੰਦੇ ਧੜ ਧੜ ਕਰਾ ਗਿਆ।
ਪੈਰਾਂ ਤੇ ਤਾਂ ਲੱਗਣੇ ਨਹੀਂ ਦਿੰਦਾ ਇਹ, ਮੈਂ ਪੈਰਾਂ ਤੇ ਤਾਂ ਲੱਗਣੇ ਨਹੀਂ ਦਿੰਦੇ।
ਲਓ ਸਾਹਮਣੇ ਕਹਿੰਦੇ ਸਮਰ ਗੁੱਜਰ ਦੀ ਰੇਡ ਤੇ ਕੈਰੀ ਨੂੰ ਬੱਬੂ ਜੀ ਇਧਰਲੇ ਪਾਸੇ ਅਗਲੀ ਕਬੱਡੀ ਫੇਰ ਨੌਜਵਾਨ ਕਹਿੰਦੇ ਸਵਾ ਕਿੱਲੇ ਪਾਉਣ ਵਾਸਤੇ ਵਾਧਾ ਹੋਇਆ।
ਹਾਂ
ਇਧਰਲੇ ਪਾਸੇ ਵੱਡੀ ਖੁੱਚ ਮੈਨੂੰ ਲੱਗਦਾ ਕਰਾਇਆ ਬੱਲੇ ਬੱਲੇ ਪਰ ਕਹਿੰਦੇ ਵੀ ਆਈ ਨੌਜਵਾਨ ਉਹ ਖੀਰਾ ਵਾਲੀ ਪਿੰਡ ਉਹ ਕਹਿੰਦੇ ਗੱਗੀ ਨੇ ਟਾਈਮ ਲੈ ਕੇ ਜਿੱਤੇ ਤੇ ਸਾਡਾ ਵੀਰ ਘੁੰਮਣ ਬੋਲਦੇ ਵੱਡੇ ਐਲਾਨ ਕਰੇ ਘੁੰਮਣ ਭਰਾ ਕਿ ਸ਼ੀਰਾ ਵਾਸੀ ਪੰਜਾਬ ਦੇ ਜਿਹੜੀ ਕੱਪ ਤੇ ਕਹੇਗਾ ਕਹਿੰਦੇ ਜਿਹੜੀ ਗੱਡੀ ਦੇ ਹੱਥ ਉੱਤੇ ਆਪਾਂ ਗੱਡੀ ਉਹ ਦੇਣੀ ਹੈ।
ਰੋਕਤਾ ਰੋਕਤਾ।
ਆਹ ਬੜੀ ਕਰੀ ਉਧਰਲੇ ਪਾਸੇ ਦੇ ਵੱਡੇ ਮਾਨ ਸਨਮਾਨ ਘੁੰਮਣ ਬੰਦੇ ਨੇ ਕੀਤੇ ਆ। ਸੋ ਮੇਰੀ ਬੇਨਤੀ ਆ, ਆਪਾਂ ਪੈਸੇ ਹੱਥ ਦੇ ਬਣੇ ਵਧੀਆ ਗੱਲ ਹੈ। ਸੋ ਮੇਰੀ ਬੇਨਤੀ ਹੈ ਵਾਰ ਵਾਰ ਲਓ ਕੋਈ ਢੋਲਾ ਤੇ ਗੱਲ ਕਰਿਆ ਮੇਰਾ ਵੀ ਵਿਸ਼ਾਲ ਤੱਕ ਦੋਦੀ ਹੈ। ਲਓ ਸਾਹਮਣੇ ਕਹਿੰਦੇ ਮੇਰੇ ਵੀਰੋ ਕਮਾਲ ਹੋਈ ਉਰਲੇ ਪਾਸੇ ਐਨ ਵੱਡਾ ਮਾਨ ਹੁੰਦਾ ਹੈ। ਲਓ ਸਾਹਮਣੇ ਕਹਿੰਦੇ ਮੇਰੇ ਵੀਰੋ ਢੋਲਾ ਉਰਲੇ ਪਾਸੇ ਪਾਸੇ ਪਾਸੇ
ਕਿਹੜਾ ਸਰਦਾਰ?
ਤਗੜਾ ਅੰਕ ਨੌਜਵਾਨ ਕਹਿੰਦੇ ਨੌਜਵਾਨ ਢੋਲਾ ਇਸ ਵੇਲੇ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਹੈ।
ਹਾਂ ਹਾਂ, ਕਈ ਜੱਫੇ ਲਾਤੇ ਪਹਿਲਾਂ ਵੀ।
ਲਓ ਕਹਿੰਦੇ ਕਿੱਦਾਂ ਕਹਿੰਦੇ ਇਸ ਵੇਲੇ ਰੇਡ ਪਾਉਣ ਲਈ ਕਹਿੰਦੇ ਵਧਿਆ ਮੇਰੇ ਪੰਜਾਬੀ ਵੀਰੋ।
ਇੱਕ ਇੱਕ ਹਾਫ ਟਾਈਮ ਹੋ ਗਿਆ, ਹਾਫ ਟਾਈਮ ਹੋ ਗਿਆ।
ਖੇਡ ਦੇ ਮੈਦਾਨ ਵਿੱਚ ਵੇਖਿਆ ਉਧਰਲੇ ਪਾਸੇ ਚਾਰਾਂ ਦੀ ਲੱਗੀ ਹੋਈ ਚੈਨ। ਇੱਕ ਬੰਨੇ ਕਹਿੰਦੇ ਝੋਲ ਲੱਗਿਆ ਹੋਇਆ, ਝੋਲ ਨੂੰ ਦੁਨੀਆ ਜਾਣਦੀ ਸ਼ੁਰਲੀ ਖੀਰਾ ਵਾਲੀਆ, ਆਹ ਭਾਰੇ ਨੂੰ ਦੁਨੀਆ ਜਾਣਦੀ ਭਾਰਾ ਸ਼ੁਰਲੀ। ਆਹ ਬੱਲੇ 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 ਆਹ ਬੱਲੇ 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 ਆਹ ਬੱਲੇ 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 ਬੱਲੇ।
ਐਨ ਕਦੇ ਕਮਾਲ ਕਰ ਗਿਆ ਸ਼ੁਰਲੀ ਮੇਰੇ ਵੀਰੋ, ਧੰਨ ਧੰਨ ਕਰਾ ਗਿਆ। ਲਾ ਤਕੜਾ ਜੱਫਾ ਆਓ ਉਧਰਲੇ ਪਾਸੇ ਅਗਲੀ ਰੇਡ ਕਹਿੰਦੇ ਬੜੇ ਪਿੰਡਿਆ ਕਹਿੰਦੇ ਵਿੱਕੀ ਇਸ ਵੇਲੇ ਨੌਜਵਾਨ ਕਹਿੰਦੇ ਪਾਉਣ ਲਈ ਫੜਿਆ ਬਾਬੂ ਜੀ ਕਹਿ ਰਹੀ ਹੋ।
ਪਿੱਛੇ ਤੋਂ ਬੰਦੇ ਖੜੇ ਆ, ਉਰਾਂ ਨੂੰ ਆ ਜਾ।
ਸਿੱਧੂ ਰੰਗਲਾ ਪੰਜਾਬ ਵਾਲੇ ਅੱਜ ਦਾ ਜਿਹੜਾ ਪਹਿਲਾ ਮੁਕਾਬਲਾ, ਪੂਰਾ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।
ਖੜ ਜਾ ਜੀ। ਇਹ ਖੜ ਗਿਆ, ਇਹ ਕੀ ਪੁੱਛਣਾ ਹਰਸ਼ ਦੇ ਆੜੀ।
ਕਬੱਡੀ ਕੌਣ ਪਾਉਣਗੇ? ਲਓ ਅਗਲੀ ਕਬੱਡੀ ਪਾਉਣ ਵਾਸਤੇ ਫਿਰ ਮੰਨਾ ਪਾਉਣ ਵਾਸਤੇ ਵਾਧਾ ਹੋਇਆ ਤੇ ਆਹ ਕਹਿੰਦੇ ਕਬੱਡੀ ਮੰਨਾ ਫਿਰ ਪਾਉਣ ਵਾਸਤੇ ਵਾਧਾ ਹੋਇਆ। ਬਾਅਦ ਵਿੱਚ ਆ ਜਾਣਾ ਕਬੱਡੀ, ਕਿਉਂਕਿ ਪਹਿਲਾਂ ਹੀ ਦੱਸਿਆ ਵੀ
ਹਾਫ ਟਾਈਮ ਹੋ ਗਿਆ ਕਹਿੰਦੇ। ਸਤਾ ਜੀ, ਮੈਚ ਕਿਵੇਂ ਚੱਲ ਰਿਹਾ?
ਸੱਤਾਂ ਨੇ ਛਾਤੀ ਜਦ ਐ ਕਰ ਲਈ ਉਹਨੇ।
ਮੈਚ ਕਿਵੇਂ ਚੱਲ ਰਿਹਾ ਸਤਾ ਜੀ?
ਬਹੁਤ ਬਹੁਤ ਆਨੰਦ ਆ ਰਿਹਾ।
ਵਾਹ ਯਾਰ, ਕਿੱਦਾਂ ਮਤਲਬ ਵਧੀਆ।
ਹਾਂ, ਬਹੁਤ ਵਧੀਆ ਮੈਚ ਹੋ ਗਿਆ, ਬਹੁਤ ਵਧੀਆ ਮੈਚ ਹੋ ਗਿਆ।
ਹਾਂ ਬਸ ਸਹੀ ਹੈ। ਮਨ ਖੁਸ਼ ਹੈ? ਗੱਬਰ ਆਇਆ, ਗੱਬਰ ਦੀ ਗੱਲ ਸੁਣ ਲਓ ਕੋਈ।
ਘਰ ਦਾ ਮੈਂ ਗੱਬਰ ਬਾਈ ਦੀ ਗੱਲਬਾਤ ਸੁਣੋ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਬਾਈ ਸੱਟ?
ਉਹ ਬਹੁਤ ਵਧੀਆ ਟੂਰਨਾਮੈਂਟ ਹੋਇਆ ਬਾਈ।
ਥੋੜੀ ਜਿਹੀ ਪਰਮਿਸ਼ਨ ਦਾ ਚੱਕਰ ਪੈ ਗਿਆ, ਲੇਟ ਹਨਾ ਹੋ ਗਿਆ ਥੋੜਾ ਜਿਹਾ
ਸਾਡੇ ਸਾਡੇ ਏਰੀਆ ਦੇ ਮਾਣ ਕਰਦੇ ਤੇ
ਕੋਈ ਨਹੀਂ,
ਡਿਲੇ।
ਲੇਟ ਹੋ ਗਏ। ਹਾਂ, ਸੰਗਤਾਂ ਦੇ ਮਾਫੀ ਮੰਗਦੇ ਹੱਥ ਜੋੜ ਕੇ।
ਨਾ ਚਲੋ ਕੋਈ ਨਹੀਂ, ਫਿਰ ਵੀ ਬਹੁਤ ਇਕੱਠ ਆ,
ਹਾਂ, ਬਹੁਤ ਬਹੁਤ ਆ
ਇਕੱਠ ਬਹੁਤ ਹੈ ਬਾਈ, ਸਹੀ ਗੱਲ ਹੈ।
ਠੀਕ ਨੀ? ਬਹੁਤ ਵਧੀਆ, ਭਾਈਆਂ ਨੇ ਬਹੁਤ ਸਹਿਯੋਗ ਦਿੱਤਾ ਸਾਰਿਆਂ ਨੇ,
ਸੰਗ ਸੰਗਤ ਨੇ ਪੂਰਾ ਸਹਿਯੋਗ ਦਿੱਤਾ,
ਇਹ ਤਾਂ ਸਾਰੇ ਰਲ ਮਿਲ ਕੇ ਹੀ ਆ ਬਾਈ।
ਵਧੀਆ ਹੋ ਗਿਆ, ਠੀਕ ਨੀ?
ਲੈ ਵੀ ਤੁਹਾਨੂੰ ਇਕੱਠ ਦਿਖਾ ਦਿੰਦੇ ਮਿੱਤਰ।
ਤੇ ਆਸ ਵੀ ਨਹੀਂ ਸੀ ਮਤਲਬ ਵੀ ਇੰਨੀ ਛੇਤੀ ਇੰਨੇ ਮੈਚ ਹੋ ਜਾਣਗੇ,
ਇੰਨੇ ਮੈਚ ਹੋ ਜਾਣਗੇ। ਹਾਂ, ਪਲੇਅਰਾਂ ਨੇ ਵੀ ਬਹੁਤ ਸਾਥ ਦਿੱਤਾ, ਸਾਰਿਆਂ ਨੇ,
ਹਾਂ ਇਹ ਹੈ।
ਠੀਕ ਨੀ?
ਸਾਰਿਆਂ ਦੇ ਸਹਿਯੋਗ ਦੇ ਨਾਲ।
ਕੁਰਬਾਨੀ ਦੇਣੀ ਪੈ ਗਈ ਅੱਜ, ਟੀਮ ਛੱਡ ਕੇ ਕੁਰਬਾਨੀ ਦੇਣੀ ਪੈ ਗਈ ਤੁਹਾਡੇ ਵਾਲੀ ਟੀਮ 'ਚ। ਮਹਾ ਇੱਧਰ ਹੀ ਖੇਡ ਲੈਣਾ ਬਾਈ, ਇਸ ਤਾਂ ਬੰਦੇ ਇੰਨੇ ਕਿਆ ਕਰਨਾ। ਆਇਆ ਪੱਟਿਆ ਜਾਫੀ ਜੱਫੇ ਲਾ ਲੈਣਾ।
ਸਾਡੇ ਦੋ ਅੰਕ ਜਿਹੜੇ ਪਹਿਲਗਾਮ ਵਾਲੀ ਟੀਮ ਦੇ ਤੇ
ਰਾਜੂ ਆਵੇ, ਰਾਜੂ ਭਾਜੀ।
ਨੌ ਪਹਿਲਗਾਮ ਦੇ ਅੰਕ ਹੈ ਜੀ ਤੇ ਸਾਢੇ ਸੋਲਾਂ ਵਰੋਨੇ ਦੇ ਕੱਪ ਵਰੋਨੇ ਵਾਲੇ ਦੇ ਜੀ।
ਨੌ ਤੇ ਸਾਢੇ ਸੋਲਾਂ, ਨੌ ਤੇ ਸਾਢੇ ਸੋਲਾਂ।
ਰਾਹ ਮੇਰੇ ਵੀਰੋ, ਇਹ ਪੁਆਇੰਟ ਹੈ। ਉਧਰ ਪੰਦਰਾਂ ਤਰੀਕ ਕਹਿੰਦੇ ਗੁਰੂ ਘਰ ਮੂਰਤੀ ਵਾਲੀ ਧਰਤੀ ਦੇ ਉੱਪਰ ਕਹਿੰਦੇ ਕਬੱਡੀ ਕੱਪ ਕਹਿੰਦੇ ਖੇਡਿਆ ਜਾਣਾ ਮੇਰੇ ਵੀਰੋ। ਵੱਡੇ ਸੱਦੇ ਵੀ ਸਾਰੇ ਦਰਸ਼ਕਾਂ ਨੇ ਜ਼ਰੂਰ ਪਹੁੰਚਣਾ ਹੈ ਤੇ ਵਰੋਨੇ ਦੀ ਧਰਤੀ ਦੇ ਵੀ ਕਹਿੰਦੇ ਪੰਦਰਾਂ ਜੂਨ ਆਓ ਕਹਿੰਦੇ ਮੇਰੇ ਵੀਰੋ ਚਰਚੇ ਹੋਣੇ ਹੈ। ਪਰ ਆਹ ਕਹਿੰਦੇ ਮੰਨਾ ਮੇਰੇ ਵੀਰੋ ਇਸ ਵੇਲੇ ਉਧਰਲੇ ਪਾਸੇ ਕਮਾਲ ਖੇਡ ਬਣਾ ਦੇ ਅੰਦਰ ਇੱਕ ਤਗੜਾ ਅੰਕ ਦਾ ਵਾਧਾ ਨੌਜਵਾਨ ਕਰੇ ਆਪਣੀ ਟੀਮ ਦੇ ਹਿੱਸੇ ਜਿਹੜਾ ਕਰੇ ਜੋੜ ਗਿਆ। ਆਓ ਸਾਹਮਣੇ ਕਹਿੰਦੇ ਜੈਰੋ ਜੈਰੋ ਜੈਰੋ, ਆਓ ਸਾਹਮਣੇ ਨਿਗਾਹ ਜੀ ਟਿਕੀ ਹੋਈ ਹੈ ਉਧਰਲੇ ਪਾਸੇ ਚਾਰ ਮੇਰੇ ਲੋਕ ਬੈਠੇ। ਉਹ ਜੈਰੋ ਨੂੰ ਜੱਫਾ ਲੱਗ ਜਾਵੇ ਸਵਾਰ ਅੱਜ ਦੇ ਮੇਲੇ ਦਾ ਜਾਣਾ। ਪਰ ਆਓ ਸਾਹਮਣੇ ਵੇਖਾਂਗੇ ਤਕੜਾ ਅੰਕ ਆਪਣੀ ਟੀਮ ਦੇ ਹਿੱਸੇ ਜੋੜਦਾ ਮੇਰੇ ਪੰਜਾਬੀ ਵੀਰੋ। ਆਓ ਸਾਹਮਣੇ ਕਹਿੰਦੇ ਸਬਰ ਗੁੱਜਰ ਇਸ ਵੇਲੇ ਨੌਜਵਾਨ ਖੇਡ ਮੈਦਾਨ ਦਾ ਰੇਡ ਪਾਉਣ ਲਈ ਵਧੇ ਐਨ ਕਮਾਲ ਹੋਈ ਹੈ। ਇਧਰਲੇ ਪਾਸੇ ਜੋੜਦਾ ਹੋਇਆ ਮੁਕਾਬਲਾ, ਮੈਨੂੰ ਲੱਗਦਾ ਕਰਾ ਗਿਆ ਮੁੰਡਾ। ਬੱਲੇ ਬੱਲੇ, ਉਹ ਹੋ ਗਈ ਗੱਲ। ਕਬੱਡੀ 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 ਕਬੱਡੀ। ਐ ਕਹਿੰਦਾ ਕੀ ਕਿਸ ਕੇ ਜਾਵੇ ਤਾਂ ਫੈਸਲਾ ਵੀ ਕਰ ਦੋ। ਆਹ ਜਿਨ੍ਹਾਂ ਦੀਆਂ ਹੁੰਦੀਆਂ ਲੋਹੀਆਂ ਹੱਡੀਆਂ, ਆਹ ਦੇਖਾ ਪੂਰੀਆਂ ਨੇ ਖੇਡ ਦੇ ਕਬੱਡੀਆਂ। ਅਗਲੀ ਕਬੱਡੀ ਢੋਲਾ ਪਾਉਣ ਵਾਸਤੇ ਵਾਧਾ ਹੋਇਆ ਕਿ ਪੱਟਾ ਉੱਤੇ ਜ਼ੋਰ ਪਹਿਲਾਂ ਪਾਉਂਦੇ ਨੇ। ਇਹ ਬੌਲਿਆਂ ਦੇ ਵਕਤ ਨੇ ਸ਼ੇਰ ਕਹਿੰਦੇ ਪੂਰੀਆਂ, ਉਹ ਜਿਹਨੇ ਕੀਤਾ ਮਾਲ ਵਿੱਚ ਉਹੀ ਅੱਜ ਪਾਉਣਗੇ ਮੈਦਾਨ ਵਿੱਚ ਪੂਰੀਆਂ। ਆਹ ਮੋਹਿਤ ਵੀ ਆ ਗਿਆ, ਕਰ ਮੋਹਿਤ ਗੱਲ। ਲਓ ਸਾਹਮਣੇ ਕਹਿੰਦੇ ਢੋਲਾ ਅੰਮ੍ਰਿਤਸਰੀ ਨੇ ਕਬੱਡੀ ਪਾਈ ਹੋਈ ਹੈ। ਇਹ ਮੁੰਡਾ ਅੰਮ੍ਰਿਤਸਰੀਆ ਐਨ ਕਹਿੰਦੇ ਥਾਪੀਆਂ ਮਾਰਦਾ ਪੱਟਾਂ ਦੇ ਮੇਰੇ ਪੰਜਾਬੀ ਨੂੰ। ਇੱਕ ਤਗੜੇ ਅੰਗ ਦਾ ਵਾਧਾ ਕਰਕੇ ਖੇਡ ਦੇ ਮੈਦਾਨ ਦੇ ਵਿੱਚ ਆਹ ਮੁੰਡਾ ਸਿੱਖ ਸਰਦਾਰ ਤੇ ਫਤਿਹਗੜ੍ਹ ਸਾਹਿਬ ਦਾ ਮੱਥੇ ਟੇਕੇ ਨੇ। ਤੰਗ ਹੋਏ ਜੀਤ ਮਕਲੋਬ ਨੇ ਚਾਪਲੂਸੀ ਕਰੂ ਵੜ ਕੇ ਤੂੰ ਪਾਰ ਦੀ ਕੱਪੇ ਬੜੇ ਜੱਟ ਦੇ ਸੂਰ ਨੇ। ਇਹ ਹੈ ਕਰਨ ਸਾਹਮਣੇ ਵਾਲਾ ਤੇ ਥੋੜੇ ਕਹਿੰਦੇ ਬਬੂ ਦੇ ਚਰਚੇ, ਕਦੀ ਕੈਨੇਡਾ ਕਦੀ ਇੰਗਲੈਂਡ, ਪਰ ਅੱਜ ਕੱਲ ਕਰਦੀ ਚੱਲਦੀ ਸਾਹਮਣੇ ਵਾਲੇ ਦੇ ਨਾਲ। ਸ਼ੇਰਾ ਬਟੋਏ ਵਾਲਾ ਹੋ ਗਿਆ। ਆਹ ਕਹਿੰਦੇ ਪਿੰਡੀ ਬੜੇ ਪਿੰਡੀਆਂ ਫੇਰ ਆਇਆ ਨਿਊਜ਼ੀਲੈਂਡ। ਆਇਆ।